ਉਹ ਤੁਸੀਂ ਫੇਰ ਆ ਗਏ ਪੀ ਕੇ ਅੱਜ।
ਸਮਝ ਲੱਗ ਗਈ ਹੁਣ ਕਿ ਨਾ ਤੈਨੂੰ ਗੁਰੀ ਨੂੰ ਠਾ ਕੇ ਲਿਆਉਣਾ ਤੈਂ।
ਉਠਾ ਤਾਂ ਮੈਂ ਲੈ ਆਉਂਗਾ, ਪਰ ਕਮਿਸ਼ਨ ਲੱਗੂਗੀ। ਉਹ ਉੱਠ ਖੜ ਹੁਣ। ਉਹ ਜਾਣਾ ਤਾਂ ਕਿੱਥੇ ਐ, ਬਸ ਆਹੀ ਮਾੜਾ ਜਿਹਾ ਸਮਾਨ ਜਿਹਾ ਲੈ ਕੇ ਆਉਣਾ ਤੀ। ਮਾੜਾ ਜਿਹਾ ਖੜਾ ਹੋ ਯਾਰ ਬਾਈ ਬਣ ਕੇ, ਪਾ ਕੱਪੜੇ ਕੁੱਪੜੇ ਤੂੰ।
ਗੁਰੀ ਹੈਗਾ ਜੀ ਘਰ?
ਤੁਸੀਂ ਕੌਣ?
ਮੈਂ ਗੁਰੀ ਦਾ ਦੋਸਤ।
ਨਹੀਂ ਜੀ, ਉਹ ਤਾਂ ਘਰੇ ਹੈ ਨਹੀਂਗੇ। ਆ ਕੇ ਬਦਤਮੀਜ਼ੀ ਆ!
ਇਹ ਬਦਤਮੀਜੀ ਨਹੀਂ ਜੀ, ਇਹ ਪਿਆਰ ਹੈ।
ਇਹੋ ਜਿਹੇ ਪਿਆਰ ਤੇ ਨਾ ਮੈਂ ਥੁੱਕਦੀ ਵੀ ਨਹੀਂ। ਹੱਥ ਛੱਡ ਮੇਰਾ।
ਪਰ ਇੱਕ ਗੱਲ ਦੀ ਹੱਦ ਹੁੰਦੀ ਹੈ। ਹੁਣ ਜੇ ਤੁਸੀਂ ਮੈਨੂੰ ਰੋਕਣਾ ਚਾਹੁੰਦੇ ਹੋ ਤਾਂ ਮੈਨੂੰ ਤੁਹਾਨੂੰ ਸਾਰੇ ਹੱਕ ਦੇਣੇ ਪੈਣੇ ਘਰ ਵਾਲੀ ਦੇ, ਤਾਂ ਹੀ ਮੈਂ ਇੱਥੇ ਰੁਕੂੰ।
ਯਾਰ ਮੈਂ ਤਾਂ ਸੋਚ ਵੀ ਨਹੀਂ ਸਕਦਾ, ਉਹ ਮੇਰੀ ਭੈਣਾਂ ਵਰਗੀ ਹੈ, ਪਰ ਉਹ ਮੇਰੇ ਬਾਰੇ ਯਾਰ ਕੀ ਸੋਚਦੀ ਫਿਰਦੀ ਹੈ। ਉਹ ਤੂੰ ਹੁਣ ਦੇਖੀ ਉਹਦੇ ਛੱਤਰ ਪੈਂਦੇ, ਵੱਡੀ ਨਖਰੇ ਵਾਲੀ ਬਣਦੀ ਤੀ ਨਾ, ਮੈਥੋਂ ਤਾਂ ਰਹਿ ਨਹੀਂ ਗਿਆ, ਤਾਂ ਹੀ ਮੈਂ ਜਿੰਨੀ ਕੁ ਗੱਲ ਮੈਥੋਂ ਜੁੜੀ ਉਨੀ ਕੁ ਜੋੜ ਕੇ ਮੈਂ ਦੱਸਤੀ।
ਆ ਗੁਰੀ!
ਆ ਕੀ ਕਰੀ ਜਾਂਦਾ ਗੁਰੀ?
ਕਾਹਨੂੰ ਯਾਰ, ਪਰਾਂ ਹੋ ਜਾ।
ਉਹ ਬੈ- ਬੈਠ ਬੈਠ ਤੂੰ, ਆ ਕੀ ਕਰੀ ਜਾਂਦਾ ਤੂੰ?
ਉਹ ਕੀ ਗੱਲ ਆ, ਜਿਆਦੀ ਤੇਰੇ ਦੰਦ ਨਿਕਲੀ ਜਾਂਦੇ ਨੇ, ਜਿਆਦੇ ਚੌ ਚੜਿਆ ਕੁੱਟ ਖਾਣ ਦਾ?
ਜਨਾਨੀਆਂ ਤੇ ਹੱਥ ਚੱਕਣ ਵਾਲੇ ਨੇ ਅੱਜ ਚਾਕੂ ਫੜ ਲਿਆ ਮੇਰੇ ਤੋਂ। ਸਬਜ਼ੀ ਕੱਟੇਗਾ?
ਉਹ ਬਕਵਾਸ ਨਾ ਕਰ, ਜਿਹੜਾ ਪੁੱਛਿਆ ਨਾ ਉਹ ਦੱਸ।
ਕੀ ਦੱਸਾਂ ਮੈਂ ਤੈਨੂੰ?
ਆ ਦੰਦ ਕਿਉਂ ਕੱਢੀ ਨਹੀਂ ਐ?
ਮੈਂ ਮੰਨਦੀ ਆ ਵੀ ਤੇਰੇ ਨਾਲ ਮੈਂ ਵਿਆਹੀ ਗਈ, ਹੁਣ ਵਿਆਹ ਕਰਵਾ ਕੇ ਇਹ ਮਤਲਬ ਤਾਂ ਨਹੀਂ ਵੀ ਦੰਦ ਹੀ ਕੱਢਣੇ ਬੰਦ ਕਰਦਾ।
ਉਹ ਤੈਨੂੰ ਵਿਆਹ ਦਾ ਮਤਲਬ ਪਤਾ ਹੀ ਨਹੀਂ। ਇੰਨੀ ਲੇਟ ਕਿਉਂ ਆਈ ਐ? ਪੂਰੇ ਦੋ ਘੰਟੇ ਲੇਟ ਆ ਤੂੰ।
ਸਰਦਾਰਾਂ ਦਾ ਮੁੰਡਾ ਆਇਆ ਬਾਹਰੋਂ ਤੇ ਉਹਨਾਂ ਦੇ ਕਾਫੀ ਜਾਣੇ ਆਏ ਹੋਏ ਸੀ, ਭਾਂਡਾ ਠਿੱਕਰ ਸਾਰਾ ਚੱਕਣ ਵਾਲਾ ਪਿਆ ਸੀ, ਸਾਰਾ ਕੰਮ ਨਿਬੇੜ ਕੇ ਆਈ ਆ। ਨਾਲੇ ਜਦੋਂ ਅਗਲੇ ਪੈਸੇ ਦਿੰਦੇ ਆ ਤਾਂ ਕੰਮ ਵੀ ਤਾਂ ਪੂਰਾ ਲੈਣਗੇ ਹੀ।
ਉਹ ਤੇਰੇ ਲੱਛਣ ਠੀਕ ਨਹੀਂ ਹੈਗੇ, ਕੀ ਪਤਾ ਕੰਮ ਨਿਬੇੜ ਕੇ ਕਿਤੇ ਹੋਰ ਗਈ ਹੋਵੇਂ।
ਜੇ ਨਹੀਂ ਯਕੀਨ ਨਾ, ਜਾਂ ਤਾਂ ਫੋਨ ਲਾ ਕੇ ਪੁੱਛ ਲੈ ਜਾਂ ਉਹਨਾਂ ਦੇ ਘਰੇ ਜਾ ਕੇ ਪੁੱਛਿਆ। ਨਾਲੇ ਉਹ ਅੰਦਰ ਕਾਲਜ ਗੁਲਾਬ ਜਾਣਾ ਪਈਆਂ, ਉਹਨਾਂ ਤੋਂ ਲੈ ਕੇ ਆਈ ਸੀ, ਖਾ ਲੈ।
ਉਹ ਗੁਲਾਬ ਜਾਮਣਾ ਨੂੰ ਮਾਰ ਗੋਲੀ, ਉਹਨਾਂ ਨੇ ਲਾਗ ਮੇਰਾ ਮਤਲਬ ਸ਼ਗਨ ਨਹੀਂ ਦਿੱਤਾ, ਮੁੰਡਾ ਬਾਹਰੋਂ ਆਇਆ।
ਦਿੱਤਾ ਸੀ ਦੋ ਸੌ ਰੁਪਇਆ।
ਚੱਲ ਮੈਨੂੰ ਫੜਾ ਫਿਰ ਦੋ ਸੌ ਕਿੱਥੇ ਆ?
ਅੱਛਾ ਤੈਨੂੰ ਫੜਾਵਾਂ, ਸਰਫ ਲੈ ਕੇ ਆਉਣੀ ਉਹਦੀ ਮੈਂ।
ਉਹ ਸਰਫ ਦੀ ਟੈਨਸ਼ਨ ਨਾ ਲੈ, ਲਿਆਂਦਾ ਪਿਆ ਸਰਫ। ਕਿੱਥੇ ਪਏ ਨੇ ਪੈਸੇ?
ਆਓ ਪਏ ਅੰਦਰ ਕਾਂਸ ਜੀ ਤੇ।
ਇੱਕ ਤਾਂ ਪਹਿਲਾਂ ਹੀ ਉਹਨੇ ਮੈਨੂੰ ਇੰਨੇ ਘੱਟ ਪੈਸੇ ਦਿੱਤੇ, ਸਿਰਫ ਹੇਠੋਂ ਤੋਂ ਦੋ ਸੌ ਰੁਪਇਆ ਦਿੱਤਾ ਮਸਾਂ ਮੈਨੂੰ। ਮੈਂ ਕਿਹਾ ਚੱਲ ਮੈਂ ਸਾਂਭ ਕੇ ਰੱਖ ਲੂੰ, ਉਹ ਵੀ ਲੈ ਕੇ ਆਓ ਪਿਆ ਡੰਡੀ। ਕਿੱਡਾ ਘਟੀਆ ਬੰਦਾ, ਇਹੋ ਜਿਹਾ ਬੇਸ਼ਰਮ ਬੰਦਾ ਨਾ ਮੈਂ ਸਾਰੀ ਦੁਨੀਆ ਤੇ ਨਹੀਂ ਦੇਖਿਆ। ਨਾਲੇ ਤਾਂ ਖਾਂਦਾ ਵੀ ਮੇਰੇ ਸਿਰ ਤੋਂ ਆ, ਨਾਲੇ ਮੇਰੇ ਤੇ ਸ਼ੱਕ ਵੀ ਕਰਦਾ ਤੇ ਸੁਣਾਉਂਦਾ ਵੀ ਉੱਤੋਂ ਮੈਨੂੰ ਐ। ਮੈਂ ਹੀ ਪਾਗਲ ਸੀ, ਮੈਂ ਸੋਚਦੀ ਸੀ ਇਹਦੇ ਨਾਲ ਵਿਆਹ ਕਰਵਾ ਲਾਂ, ਐਸ਼ ਆਰਾਮ ਕਰੂੰਗੀ, ਆਪਦੀ ਜ਼ਿੰਦਗੀ ਵਧੀਆ ਜਿਊਂਗੀ। ਮੈਨੂੰ ਕੀ ਪਤਾ ਸੀ ਵੀ ਇਹ ਤਾਂ ਮੇਰੇ ਸਿਰ ਤੇ ਐਸ਼ ਆਰਾਮ ਕਰੂਗਾ ਹੁਣ। ਚੱਲ ਕੋਈ ਨਹੀਂ, ਕਿੰਨਾ ਕੁ ਟਾਈਮ। ਮੇਰਾ ਨਾਂ ਵੀ ਮਨਪ੍ਰੀਤ ਹੈ ਨਾ, ਨਾ ਤੈਨੂੰ ਦਿਹਾੜੀਆਂ ਕਰਨ ਲਾਤਾ ਤੇ ਨਾ ਮੈਂ ਆਪ ਮੰਜੇ ਤੇ ਬੈਠ ਕੇ ਖਾਦਾ, ਤਾਂ ਮੈਨੂੰ ਵੀ ਕੀ ਜਾਣੇਗਾ ਤੂੰ। ਹੂੰ, ਸਾਰੇ ਪੈਸੇ ਲੈ ਜਾਂਦਾ ਚੱਕ ਕੇ।
ਕਾਕਾ, ਜਦੋਂ ਦਾ ਤੈਂ ਸਾਡੀ ਕੁੜੀ ਦਾ ਸਾਕ ਲਿਆ ਸੀ, ਉਦੋਂ ਤਾਂ ਤੈਨੂੰ ਕੋਈ ਤਕਲੀਫ ਨਹੀਂ ਸੀ, ਹੁਣ ਤੈਨੂੰ ਤਕਲੀਫ ਹੋਣ ਲੱਗ ਗਈ। ਤੈਂ ਕਿਉਂ ਸਾਡੀ ਕੁੜੀ ਦੀ ਜ਼ਿੰਦਗੀ ਬਰਬਾਦ ਕਰੀ ਹੈ?
ਦੇਖੋ ਜੀ, ਜਦੋਂ ਮੈਂ ਸਾਕ ਲਿਆ ਮੈਨੂੰ ਕੁਝ ਨਹੀਂ ਪਤਾ ਲੱਗਿਆ ਹੈਗਾ ਕੀ ਹੋਇਆ ਕੀ ਨਹੀਂ। ਨਾਲੇ ਮੈਂ ਕਦੋਂ ਲੜਦਾ ਇਹਦੇ ਨਾਲ, ਇਹ ਮੇਰੇ ਨਾਲ ਲੜਦੀ ਰਹਿੰਦੀ ਹੈ। ਇਹਨੂੰ ਮੈਂ ਕਿਹਾ ਤੂੰ ਮੇਰੀ ਗੱਲ ਵਿੱਚ ਨਾ ਬੋਲਿਆ ਕਰ, ਇਹ ਮੇਰੀ ਗੱਲ 'ਚ ਬੋਲਦੀ ਹੈ। ਹੁਣ ਦੱਸੋ ਮੇਰੀ ਕੀ ਗਲਤੀ ਹੈ? ਇੱਥੇ ਇਹਨੂੰ ਮੈਂ ਕੰਮ ਕਰਾਉਣ ਲਈ ਲੈ ਕੇ ਆਇਆ, ਸਲਾਹਾਂ ਲੈਣ ਲਈ ਨਹੀਂ।
ਜੀ ਤੁਸੀਂ ਮੇਰੇ ਤੋਂ ਕਿਹੜੀਆਂ ਸਲਾਹਾਂ ਲੈਂਦੇ ਹੋ? ਵੀਰ ਜੀ, ਇਹ ਬਾਰਾਂ ਵਜੇ ਤਾਂ ਸ਼ਰਾਬ ਪੀ ਕੇ ਆਉਂਦੇ ਆ ਰਾਤ ਨੂੰ। ਨਾਲੇ ਸ਼ਰਾਬ ਨਾਲ ਕਿਹੜਾ ਘਰ ਚੱਲਦਾ ਹੈਗਾ? ਸਾਰਾ ਖਰਚਾ ਤਾਂ ਉੱਥੇ ਹੀ ਚੱਲੀ ਜਾਂਦਾ। ਹੁਣ ਤੁਸੀਂ ਹੀ ਦੱਸੋ, ਇੱਥੇ ਹੈ ਹੀ ਕੀ? ਕਿਉਂ ਰਹਾ ਮੈਂ ਹੁਣ ਇੱਥੇ?
ਦੇਖ ਭੈਣੇ, ਤੇਰਾ ਇਹ ਦੂਜਾ ਵਿਆਹ ਹੈ, ਆਪਣੇ ਪ੍ਰਾਹੁਣੇ ਦਾ ਵੀ ਇਹ ਦੂਜਾ ਵਿਆਹ ਹੈ। ਦੂਜੇ ਵਿਆਹ ਦੇ ਵਿੱਚ ਨਾ ਹਮੇਸ਼ਾ ਇੱਕ ਦੂਜੇ ਦੀਆਂ ਕਮੀਆਂ ਸਵੀਕਾਰੀਆਂ ਜਾਂਦੀਆਂ ਨੇ। ਤੁਸੀਂ ਕਿਉਂ ਐਵੇਂ ਆਪਦੀ ਜ਼ਿੰਦਗੀ ਖਰਾਬ ਕੀਤੀ ਹੈ?
ਪਰ ਵੀਰ ਜੀ, ਤੁਸੀਂ ਵਿਆਹ ਕਰਵਾਇਆ ਮੇਰਾ ਇਹਦੇ ਨਾਲ ਤੇ ਇਹ ਤਾਂ ਮੈਨੂੰ ਆਪਦੀ ਘਰ ਵਾਲੀ ਮੰਨਦਾ ਹੀ ਨਹੀਂ। ਫਿਰ ਮੈਂ ਕੀ ਕਰਨਾ ਇਹਦੇ ਘਰੇ ਰਹਿ ਕੇ? ਨਾਲੇ ਵੈਸੇ ਵੀ ਮੇਰੀ ਗਲਤੀ ਕੀ ਆ? ਸਾਰਾ ਦਿਨ ਇਹਨਾਂ ਦਾ ਘਰ ਸਾਂਭਦੀ ਹਾਂ, ਇਹਨਾਂ ਦੇ ਬੱਚੇ ਸਾਂਭਦੀ ਹਾਂ, ਤੇ ਜਦ ਮੈਂ ਇਹਨਾਂ ਨੂੰ ਸਿੱਧੇ ਮੂੰਹ ਬੁਲਾਵਾਂ, ਇਹ ਮੈਨੂੰ ਸਿੱਧਾ ਬੁਲਾਉਂਦੇ ਵੀ ਨਹੀਂ ਹੈਗੇ। ਫਿਰ ਇਸ ਘਰ 'ਚ ਰਹਿ ਕੇ ਮੇਰਾ ਕੀ ਫਾਇਦਾ ਜਦੋਂ ਇਹਨਾਂ ਨੇ ਮੈਨੂੰ ਬੁਲਾਉਣਾ ਹੀ ਨਹੀਂ?
ਸਹੀ ਕਿਹਾ ਤੂੰ, ਮੈਂ ਉਦੋਂ ਜਜ਼ਬਾਤੀ ਹੋ ਗਿਆ ਸੀ, ਉਦੋਂ ਮੈਨੂੰ ਪਤਾ ਨਹੀਂ ਲੱਗਿਆ ਹੈਗਾ। ਮੈਨੂੰ ਮੇਰੇ ਬੱਚੇ ਦੀ ਫਿਕਰ ਸੀ ਵੀ ਉਹਨੂੰ ਮਾਂ ਮਿਲ ਜੂਗੀ, ਉਹਨੂੰ ਸਾਂਭ ਸੰਭਾਲ ਕਰ ਲੂਗੀ। ਪਰ ਮੈਂ ਹੁਣ ਤੇਰੇ ਤੋਂ ਅੱਕ ਗਿਆ, ਮੈਂ ਬੱਚਾ ਆਪਦਾ ਆਪ ਸਾਂਭ ਸਕਦਾ। ਹੁਣ ਤੂੰ ਮੇਰਾ ਪਿੱਛਾ ਛੱਡਣ ਦਾ ਦੱਸ ਤੂੰ ਕੀ ਲਏਂਗੀ?
ਕਾਕਾ, ਤੂੰ ਇਹ ਗੱਲਾਂ ਕਿਹੋ ਜਿਹੀਆਂ ਕਰਦਾ? ਤੂੰ ਇਸ ਨੂੰ ਆਪਦੇ ਘਰ ਵਾਲੀ ਨਹੀਂ ਸਮਝਦਾ? ਜੇ ਘਰ ਵਾਲੀ ਨਹੀਂ ਸਮਝਦਾ, ਫਿਰ ਤੈਂ ਵਿਆਹ ਕਿਉਂ ਕਰਵਾਇਆ ਸੀ?
ਬਾਈ, ਮੇਰਾ ਦਿਮਾਗ ਫਿਰ ਗਿਆ ਸੀ ਜਿਹੜਾ ਇਹਦੇ ਨਾਲ ਵਿਆਹ ਕਰਵਾਇਆ। ਮੈਂ ਇਸ ਤੋਂ ਛੁਟਕਾਰਾ ਚਾਹੁੰਦਾ। ਮੇਰੇ ਕੋਲ ਜੋ ਕੁਝ ਹੈਗਾ ਲੈ ਜਾਓ, ਮੈਨੂੰ ਛੁਟਕਾਰਾ ਚਾਹੀਦਾ ਇਸ ਤੋਂ। ਮੈਂ ਵਿਆਹ ਨਹੀਂ ਨਿਭਾ ਸਕਦਾ, ਇਸ ਦੇ ਬਣਦੇ ਹੱਕ ਨਹੀਂ ਦੇ ਸਕਦਾ ਮੈਂ ਇਹਨੂੰ।
ਵੇਖ ਲਿਆ ਵੀਰੇ, ਮੈਨੂੰ ਇੰਨੇ ਮਹੀਨੇ ਹੋ ਗਏ ਨਾ ਕੱਟਦੀ ਨੂੰ, ਪਰ ਨਾ ਤਾਂ ਇਸ ਘਰੇ ਮੇਰੀ ਕੋਈ ਕਦਰ ਹੈ ਤੇ ਨਾ ਹੀ ਇੱਜ਼ਤ। ਜੇ ਇਹਨਾਂ ਨੂੰ ਆਪਣੇ ਬੱਚੇ ਲਈ ਕੋਈ ਮਾਂ ਹੀ ਚਾਹੀਦੀ ਸੀ ਤਾਂ ਇਹ ਨੌਕਰਾਣੀ ਰੱਖ ਲੈਂਦੇ। ਜੇ ਉਸ ਬੱਚੇ ਦੀ ਇਹ ਮੈਨੂੰ ਮਾਂ ਮੰਨਵਾਉਣਾ ਚਾਹੁੰਦੇ ਨੇ ਨਾ, ਤਾਂ ਇਹਨਾਂ ਨੂੰ ਪਹਿਲਾਂ ਇਹ ਕਹੋ ਕਿ ਇਹ ਮੇਰਾ ਪਤੀ ਵੀ ਮੰਨਣ ਆਪਣੇ ਆਪ ਨੂੰ।
ਨਾ ਪਤੀ ਬਣਾ ਅੱਜ ਨਾ ਬਣਾ ਕੱਲ ਨੂੰ। ਉਹ ਤਾਂ ਬੜਾ ਛੇਤੀ ਫੈਸਲਾ ਲੈ ਲਿਆ ਸੀ ਵੀ ਮੈਂ ਤਾਂ ਰੁੱਸ ਕੇ ਜਾਨੀ ਆ। ਹੁਣ ਤਾਂ ਮੈਂ ਤੇਰੇ ਤੋਂ ਤਲਾਕ ਹੀ ਚਾਹਣਾ।
ਫਿਕਰ ਨਾ ਕਰ, ਸਾਨੂੰ ਸਾਡੀ ਕੁੜੀ ਸਿੱਟੀ ਹੋਈ ਨਹੀਂ ਹੈਗੀ। ਮੈਂ ਤਾਂ ਬਥੇਰਾ ਸਮਝਾਉਣ ਦੀ ਤੁਹਾਨੂੰ ਕੋਸ਼ਿਸ਼ ਕਰੀ, ਪਰ ਤੂੰ ਨਹੀਂ ਸਮਝਿਆ। ਮੈਂ ਵੀ ਤਲਾਕ ਦੇ ਪੇਪਰ ਨਾਲ ਹੀ ਲੈ ਕੇ ਆਇਆ। ਰੋਜ਼ ਰੋਜ਼ ਦੀ ਲੜਾਈ ਨਾਲੋਂ ਨਿਮੇੜਿਆ ਹੀ ਚੰਗਾ।
ਵੀਰੇ, ਤੁਸੀਂ ਤਲਾਕ ਦੇ ਪੇਪਰ ਲੈ ਕੇ ਆਏ ਹੋ, ਇਸ ਗੱਲ ਬਾਰੇ ਤਾਂ ਤੁਸੀਂ ਮੈਨੂੰ ਦੱਸਿਆ ਹੀ ਨਹੀਂ।
ਮੈਨੂੰ ਪਤਾ ਹੈ ਮੈਂ ਤੈਨੂੰ ਨਹੀਂ ਦੱਸਿਆ, ਤੂੰ ਡਰ ਜਾਣਾ ਸੀਗਾ। ਮੈਨੂੰ ਇਹ ਵੀ ਪਤਾ ਹੈ ਰਿਸ਼ਤਾ ਨਹੀਂ ਨੇਪਰੇ ਚੜ੍ਹਨ ਵਾਲਾ। ਇਸ ਤੋਂ ਚੰਗਾ ਤੁਸੀਂ ਸਾਈਨ ਕਰੋ ਦੋਨੋਂ ਤੇ ਤਲਾਕ ਲਵੋ। ਲੈ ਵੀ ਕਾਕਾ, ਤੂੰ ਵੀ ਕਰ ਸਾਈਨ ਤੇ ਜਾ ਦੋ।
ਮੈਂ ਤਾਂ ਜੀ ਤਿਆਰ ਹਾਂ, ਬੇਸ਼ੱਕ ਮੇਰੇ ਤੋਂ ਪੰਜੇ ਉਂਗਲਾਂ ਲਵਾ ਲਓ ਕਾਗਜ਼ ਉੱਤੇ, ਮੈਂ ਤਾਂ ਤਿਆਰ ਹਾਂ। ਲਾ ਫੜਾਓ ਜੀ, ਮੈਂ ਕਰਦਾ ਸਾਈਨ।
ਤੁਸੀਂ ਸੱਚੀ ਮੈਨੂੰ ਤਲਾਕ ਦੇਣਾ ਚਾਹੁੰਦੇ ਹੋ?
ਹਾਂ, ਤੈਨੂੰ ਸਮਝ ਨਹੀਂ ਲੱਗ ਰਹੀ ਜਾਂ ਤੇਰੇ ਪੱਲੇ ਨਹੀਂ ਪੈ ਰਹੀ? ਮੈਂ ਤੈਨੂੰ ਕਹਿ ਹੀ ਦਿੱਤਾ, ਮੈਂ ਇੱਥੇ ਤੈਨੂੰ ਨਹੀਂ ਰੱਖਣਾ ਹੈਗਾ, ਨਹੀਂ ਰੱਖਣਾ ਹੈਗਾ। ਜਦੋਂ ਆਪਣੀ ਨਿਭਦੀ ਨਹੀਂ, ਮੈਂ ਤਾਂ ਆਪਦੇ ਬੱਚੇ ਨੂੰ ਕਿਸੇ ਅਨਾਥ ਆਸ਼ਰਮ 'ਚ ਪਾ ਆਊਂਗਾ, ਪਰ ਮੈਂ ਤੈਨੂੰ ਇਸ ਘਰ 'ਚ ਨਹੀਂ ਰੱਖਣਾ ਹੈਗਾ।
ਜੇ ਐਡੀ ਗੱਲ ਹੈ ਨਾ, ਤਾਂ ਰਹਿਣਾ ਮੈਂ ਤੁਹਾਡੇ ਨਾਲ ਵੀ ਨਹੀਂ। ਇੱਕ ਔਰਤ ਕੋਈ ਵੀ ਦੁੱਖ ਤਕਲੀਫ ਸਹਿ ਸਕਦੀ ਹੈ, ਪਰ ਆਪਣੀ ਬੇਇੱਜ਼ਤੀ ਨਹੀਂ। ਹੁਣ ਤਲਾਕ ਦੇ ਪੇਪਰਸ ਤੇ ਪਹਿਲਾਂ ਸਾਈਨ ਤੁਸੀਂ ਨਹੀਂ, ਪਹਿਲਾਂ ਮੈਂ ਕਰਦੀ ਹਾਂ।
ਲਿਓ।
ਚਲੋ ਵੀਰੇ, ਆਪਾਂ ਚੱਲੀਏ।
ਠੀਕ ਹੈ।
ਰੱਬਾ, ਕੀ ਕਰੀਏ ਮੇਰੇ ਨਾਲ ਤੂੰ ਇਹ ਕਿਉਂ ਮੇਰੀ ਮਾੜੀ ਕਿਸਮਤ ਲਿਖੀ ਹੈ?
ਡਾਇਰੈਕਟਰ ਆ ਗਿਆ।
ਪਹਿਲੀ ਘਰੋਂ ਨਿਕਲ ਗਈ, ਦੂਜੀ ਮੈਂ ਘਰੋਂ ਕੱਢਤੀ, ਦੋਨਾਂ ਦਾ ਘਰ ਚੋਂ ਅੰਨ ਹੀ ਮੁੱਕ ਗਿਆ। ਵਧੀਆ ਹੋਇਆ। ਮੈਂ ਸਰਦਾਰ ਬੰਦਾ, ਮੈਂ ਕੋ ਕਹਾਂ ਮੈਂ ਕਿਸੇ ਤੋਂ? ਨਾਲੇ ਵੈਸੇ ਵੀ ਮੈਂ ਜਨਾਨੀ ਆਪਣੇ ਨਾਲ ਰੱਖਣੀ ਨਹੀਂ, ਇਹ ਔਰਤ ਵੀ ਕਿਸੇ ਦੇ ਲਾਇਕ ਹੁੰਦੀ ਨਹੀਂ ਹੈਗੀਆਂ। ਨਾਲੇ ਕੱਲ੍ਹ ਨਾ ਤਲਾਕ ਦਿੰਦਾ ਨਾ ਮੈਂ ਇਹਨੂੰ, ਇਹਨੇ ਕਿਸੇ ਨਾ ਕਿਸੇ ਦਿਨ ਮੈਨੂੰ ਤਲਾਕ ਦੇ ਦੇਣਾ ਸੀ, ਕਿਉਂਕਿ ਜਦੋਂ ਮਰਦ ਔਰਤ ਉੱਤੇ ਭਰੋਸਾ ਕਰਦਾ ਨਾ, ਔਰਤ ਫਿਰ ਬੜੀ ਰੀਝ ਨਾਲ ਉਸਦਾ ਭਰੋਸਾ ਤੋੜਦੀ ਹੈ। ਲੋਕ ਤਾਂ ਪਹਿਲਾਂ ਹੀ ਟਿੱਚਰਾਂ ਕਰਨੋਂ ਨਹੀਂ ਹਟਦੇ ਸੀ, ਕਹਿੰਦੇ ਇਹ ਦੂਜੀ ਲਿਆਇਆ, ਇਹ ਬੰਦੇ 'ਚ ਦਮ ਹੀ ਨਹੀਂ ਹੈਗਾ, ਇਹ ਦੂਜੀ ਨੂੰ ਵੀ ਭਜਾਊਗਾ। ਇਸ ਤੋਂ ਚੰਗਾ ਹੋਇਆ ਉਹ ਵਗੀ ਵੀ। ਪਰ ਯਾਰ ਤੈਂ ਇਹਦਾ ਕਿਉਂ ਮਾੜਾ ਕੀਤਾ? ਇਹਦਾ ਕੀ ਕਸੂਰ ਸੀ? ਇਹਦਾ ਹੀ ਕਸੂਰ ਸੀ, ਇਹ ਔਰਤ ਸੀ। ਔਰਤ ਤਾਂ ਮੈਨੂੰ ਹੀ ਨਹੀਂ ਪਸੰਦ ਹੈਗੀ।
ਪਹਿਲਾਂ ਮੈਂ ਜਦੋਂ ਮੇਰੀ ਉਹ ਭੱਜ ਗਈ ਤੇ ਉਹ ਤਾਂ ਪੀਂਦਾ ਰਿਹਾ ਉਹਦੀ ਖੁਸ਼ੀ ਵਿੱਚ, ਅੱਜ ਮੈਂ ਤਾਂ ਪੀ ਰਿਹਾ ਵੀ ਮੇਰੀ ਦੂਜੀ ਵੀ ਖਹਿੜਾ ਛੱਡ ਗਈ। ਕਿਉਂ ਪਾਲੀ ਕਿਸੇ ਲਈ ਢਿੱਡ ਇਕੱਠਾ ਕਰਨਾ ਹੈ? ਮੌਜ ਲੈ, ਆਪਦੀ ਖੁਸ਼ੀ ਵਿੱਚ ਰਹਿ। ਅੱਜ ਪਾਲੀ ਪਾਰਟੀ ਤੇਰੀ ਤੇ ਆਪਣੇ ਨਾਲ ਹੈ। ਕਿਉਂ ਕਿਸੇ ਖਾਤਰ ਪੈਸਾ ਕਮਾਉਣਾ? ਆਪ ਤਾਂ ਮਰਦ ਲੋਕ ਐਸ਼ ਨਹੀਂ ਕਰਦੇ, ਇਹਨਾਂ ਜਨਾਨੀਆਂ ਨੂੰ ਗਹਿਣੇ ਲਿਆ ਦਿਓ, ਸਾਂਪਾ ਲਿਆ ਦਿਓ, ਸੂਟ ਲਿਆ ਦਿਓ, ਛੱਲੇ ਲਿਆ ਦਿਓ, ਉਹ ਵੋ। ਚੱਲ ਹੁਣ ਖਹਿੜਾ ਛੁੱਟਿਆ, ਖਰਚਾ ਬੰਦ, Okay tata bye bye, okay report ਹੈ। ਐਂ ਕਰ ਪਾਲੀ, ਅੱਜ ਇੱਕ ਹੋਰ ਫੜ ਲੈ ਬੋਤਲ, ਇਹਦੇ ਨਾਲ ਦਾ ਨਸ਼ਾ ਕਿੱਥੇ, ਹੁਣ ਕਿਹੜਾ ਕੋਈ ਆਪਣੇ ਖਰਚੇ ਨੇ। ਚੱਲ ਕਹਿ ਇਹਨੂੰ ਸ਼ੰਕਰ ਨੂੰ ਵੀ ਅੱਜ ਤਾਂ ਅੰਡਾ ਤਰੀ ਕਰਦੇ, ਅੱਜ ਤਾਂ ਯਾਰ ਅਸਮਾਨਾਂ 'ਚ ਫਿਰਦੇ ਨੇ, ਅੱਜ ਤਾਂ ਰੱਜ ਕੇ ਦਾਰੂ ਪੀਣਗੇ।
ਤੁਸੀਂ ਕੌਣ? ਵੈਸੇ ਮੈਂ ਤੁਹਾਨੂੰ ਪਹਿਚਾਣਿਆ ਨਹੀਂ।
ਤੁਸੀਂ ਮੈਨੂੰ ਤਾਂ ਨਹੀਂ ਪਹਿਚਾਣਿਆ ਕਿਉਂਕਿ ਤੁਸੀਂ ਆਸਟ੍ਰੇਲੀਆ ਤੋਂ ਆਏ ਹੋ। ਜੇ ਇੱਧਰ ਰਹਿੰਦੇ ਹੋਵੋ ਤਾਂ ਤੁਹਾਨੂੰ ਪਤਾ ਹੋਵੇ ਵੀ ਮੈਂ ਕੌਣ ਆ। ਮੈਂ ਤਾਂ ਤੁਹਾਡੇ ਘਰੇ ਕੰਮ ਕਰਦੀ ਆ। ਨਾਲੇ ਤੁਹਾਨੂੰ ਯਾਦ ਆ ਜਦੋਂ ਤੁਸੀਂ ਬਾਹਰੋਂ ਆਏ ਸੀ ਤਾਂ ਮੈਂ ਹੀ ਤੇਲ ਚੋਇਆ ਸੀ, ਮੈਂ ਹੀ ਤਾਂ ਤੁਹਾਡਾ ਸਵਾਗਤ ਕੀਤਾ ਸੀ। ਮੈਨੂੰ ਲੱਗਦਾ ਨਾ ਤੁਸੀਂ ਮੈਨੂੰ ਜਾਣਬੁੱਝ ਕੇ ਪੁੱਛ ਰਹੇ ਹੋ।
ਉਹ ਨਾ ਨਾ, ਮੈਂ ਤੁਹਾਨੂੰ ਜਾਣ ਬੁੱਝ ਕੇ ਕਿਉਂ ਪੁੱਛਣਾ? ਮੈਨੂੰ ਪੰਜ ਸੱਤ ਸਾਲ ਹੋ ਗਏ ਬਾਹਰ ਗਏ ਨੂੰ, ਫਿਰ ਉਦੋਂ ਪਹਿਲਾਂ ਆਪਣੇ ਆਂਟੀ ਹੋਰ ਕੰਮ ਕਰਦੇ ਸੀ ਨਾ।
ਉਦੋਂ ਤਾਂ ਮੈਂ ਵੀ ਇੱਥੇ ਆਣੀ ਸੀ, ਹੁਣ ਹੀ ਥੋੜੇ ਕੁ ਦਿਨ ਪਹਿਲਾਂ ਹੀ ਆਈ ਹਾਂ।
ਅੱਛਾ, ਵਿਆਹ ਹੋਇਆ ਲੱਗਦਾ ਤੁਹਾਡਾ?
ਹਾਂਜੀ, ਵਿਆਹ ਤਾਂ ਮੇਰਾ ਹੋਇਆ, ਹਜੇ ਹੁਣ ਹੁਣ ਜਿਹੇ ਹੀ ਹੋਇਆ। ਮੇਰੇ ਘਰ ਵਾਲਾ ਨਾ ਨਸ਼ੇ ਪੱਤੇ ਜੇ ਬਾਹਲੇ ਕਰਦਾ, ਤਾਂ ਹੀ ਤਾਂ ਮੈਂ ਤੁਹਾਡੇ ਘਰ 'ਚ ਕੰਮ ਕਰਦੀ ਹਾਂ। ਬਸ ਇੱਥੇ ਹੀ ਗੁਜ਼ਾਰਾ ਕਰੀ ਜਾਂਦੀ ਹਾਂ ਆਪਦਾ।
ਬਹੁਤ ਦੁੱਖ ਲੱਗਿਆ ਵੈਸੇ ਤੁਹਾਡੀ ਗੱਲ ਸੁਣ ਕੇ। ਕੋਈ ਗੱਲ ਨਹੀਂ, ਰੱਬ ਤੁਹਾਡੀ ਵੀ ਸੁਣੂਗਾ। ਮੈਂ ਪਾਣੀ ਪੀਣਾ ਸੀ, ਲਿਆ ਸਕਦੇ ਹੋ? ਜੇ ਕੰਮ ਕਰਦੇ ਹੋ ਤਾਂ ਮੈਂ ਪੀ ਲੈਣਾ।
ਨਹੀਂ ਨਹੀਂ, ਤੁਸੀਂ ਕਿਉਂ ਚੁੱਕੋਗੇ, ਮੈਂ ਲਿਆ ਕੇ ਦਿੰਦੀ ਹਾਂ ਤੁਹਾਨੂੰ ਪਾਣੀ। ਨਾਲ ਤੁਸੀਂ ਤਾਂ ਇੰਨੇ ਵੱਡੇ ਬੰਦੇ ਹੋ ਤੇ ਇੰਨੇ ਸੋਹਣੇ ਸੁਨੱਖੇ ਵੀ ਹੋ, ਸੋਹਣੇ ਲੋਕਾਂ ਨੂੰ ਨਾ ਕੰਮ ਨਹੀਂ ਜੱਚਦੇ।
ਵੈਸੇ ਤੁਸੀਂ ਜ਼ਿਆਦਾ ਹੀ ਤਾਰੀਫ ਕਰ ਰਹੇ ਹੋ ਮੇਰੀ, thank you ਸੋਹਣਾ ਕਹਿਣ ਲਈ। ਵੈਸੇ ਸੋਹਣੇ ਤੁਸੀਂ ਬਹੁਤ ਹੋ, ਲੱਗਦੇ ਨਹੀਂਗੇ ਵਿਆਹ ਬਾਰੇ।
ਅੱਛਾ, ਤੁਹਾਨੂੰ ਮੈਂ ਵਿਆਹੀ ਹੋਈ ਨਹੀਂ ਲੱਗਦੀ? ਚਲੋ ਵੈਸੇ ਵੀ ਮੇਰਾ ਵਿਆਹ ਕਿਹੜਾ ਸਹੀ ਚੱਲ ਰਿਹਾ, ਉਹ ਤਾਂ ਨਸ਼ੇ ਪੱਤੇ ਕਰਦਾ ਤੇ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਫਿਰਦੀ ਹਾਂ।
ਓਏ ਨਾ ਨਾ, ਲੋਕਾਂ ਦਾ ਘਰ ਨਾ ਸਮਝੋ, ਇਹ ਤੁਹਾਡਾ ਆਪਣਾ ਹੀ ਘਰ ਆ।
ਓ ਮੈਂ ਤਾਂ ਗੱਲਾਂ ਗੱਲਾਂ 'ਚ ਭੁੱਲ ਹੀ ਗਈ ਸੀ ਵੀ ਤੁਹਾਨੂੰ ਪਾਣੀ ਲਿਆ ਕੇ ਦੇਣਾ। ਤੁਸੀਂ ਰੁਕੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਉਹ ਐ ਪਈਆਂ ਮੌਜਾਂ ਨਾਲ, ਉਹ ਰੋਟੀ ਨਹੀਂ ਹੈਗੀ ਡੱਬੇ 'ਚ, ਮੈਂ ਕੀ ਖਾਵਾਂ ਹੁਣ?
ਜਦੋਂ ਸੌਦਾ ਤਾਂ ਘਰ 'ਚ ਲੈ ਕੇ ਨਹੀਂ ਆਉਣਾ ਤੇ ਰੋਟੀ ਬਣੂਗੀ ਵੀ ਕਾਹਦੀ? ਖਾਣਾ ਕੀ ਆ, ਕੁਛ ਨਾ ਖਾ, ਰਹਿਣ ਦੇ ਬਸ।
ਉਹ ਤੂੰ ਬੋਲਦੀ ਕਿਵੇਂ ਐ? ਪਹਿਲਾਂ ਤਾਂ ਢੰਗ ਨਾਲ ਗੱਲ ਕਰ। ਰੋਟੀ ਕਮਾਉਣੀ ਵੀ ਤੂੰ ਐ ਤੇ ਮੈਨੂੰ ਰੋਟੀ ਖਵਾਉਣੀ ਵੀ ਤੂੰ ਐ, ਇਹ ਗੱਲ ਦਾ ਤੈਨੂੰ ਚੰਗੀ ਤਰ੍ਹਾਂ ਪਤਾ।
ਮੈਂ ਨਾ ਰੋਟੀ ਬਣਾਉਣ ਵਾਲੀ ਮਸ਼ੀਨ ਨਹੀਂ ਹੈਗੀ। ਜੇ ਸੌਦਾ ਲੈ ਕੇ ਆਏਗਾ ਤਾਂ ਰੋਟੀ ਬਣੀ ਹੋਈ ਖਾ ਲਈ, ਨਹੀਂ ਬਾਲਾ ਮੇਰੇ ਨਾਲ ਬਹਿਸਣ ਦੀ ਲੋੜ ਨਹੀਂ ਹੈਗੀ।
ਉਹ ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ? ਲੱਗਦਾ ਤੈਨੂੰ ਛਿੱਤਰਾਂ ਦੀ ਘਾਟ ਪੈ ਗਈ। ਆ ਜੀਭ ਜੀ ਆਪਣੀ ਨਾ ਅੰਦਰ ਰੱਖਿਆ ਕਰ, ਜਿਆਦਾ ਤਾਂ ਇਹੀ ਕੁੱਟ ਪਾਉਂਦੀ ਆ ਤੇਰੇ।
ਅੱਛਾ, ਤੂੰ ਨਾ ਮੇਰੀ ਜ਼ਬਾਨ ਦੀ ਪਰਵਾਹ ਨਾ ਕਰ, ਤੂੰ ਆਪਦੀ ਜ਼ਬਾਨ ਵੱਸ 'ਚ ਰੱਖਿਆ ਕਰ। ਪਹਿਲਾਂ ਪਤਾ ਕੀ ਸੀ, ਮੇਰੇ ਦਿਮਾਗ 'ਚ ਨਾ ਗਲਤਫਹਿਮੀ ਸੀ, ਮੈਨੂੰ ਤਾਂ ਪਤਾ ਹੀ ਅੱਜ ਲੱਗਿਆ ਵੀ ਤੇਰੇ ਪੱਲੇ ਤਾਂ ਕੱਖ ਨਹੀਂ ਹੈ, ਸਿਰੇ ਦਾ ਤਾਂ ਤੂੰ ਮਲੰਗ ਆ, ਕਮਾ ਕੇ ਤਾਂ ਤੈਨੂੰ ਮੈਂ ਖਵਾਉਣੀ ਆ, ਮੈਨੂੰ ਕਾਹਦਾ ਡਰ ਹੈ ਵੀ ਜਿਹੜਾ ਤੂੰ ਮੇਰੇ ਤੋਂ ਕੁਝ ਖੋਹ ਲੇਗਾ?
ਮਨਪ੍ਰੀਤ, ਅਕਲ ਨਾਲ ਗੱਲ ਕਰ। ਨਾਲੇ ਤੈਨੂੰ ਪਤਾ ਹੈ, ਜੇ ਮੇਰਾ ਬਲੱਡ ਵੱਧ ਗਿਆ ਨਾ, ਇਸ ਵਾਰ ਤੈਨੂੰ ਜਿਉਂਦੀ ਨਹੀਂ ਛੱਡਣਾ ਮੈਂ।
ਜਿਉਂਦਾ ਫਿਰ ਤੈਨੂੰ ਮੈਂ ਵੀ ਨਹੀਂ ਛੱਡਣਾ, ਤੂੰ ਮੈਨੂੰ ਹੱਥ ਲਾ ਕੇ ਦਿਖਾ। ਤੈਨੂੰ ਨਾ ਨਾ ਮੈਂ ਕੋਰਟ ਕਚਹਿਰੀਆਂ 'ਚ ਘੜੀਸਿਆ ਤਾਂ ਮੈਨੂੰ ਵੀ ਤੂੰ ਮਨਪ੍ਰੀਤ ਨਾ ਜਾਣੀ। ਹੁਣ ਮੈਂ ਪਹਿਲਾਂ ਵਾਲੀ ਮਨਪ੍ਰੀਤ ਨਹੀਂ ਰਹੀ, ਬਦਲ ਗਈ ਆ।
ਉਹ ਬਦਲ ਬਦਲੀਆ ਤਾਂ ਤੇਰੇ ਇੱਥੇ ਹੀ ਸੈੱਟ ਕਰ ਦੇਣਾ ਮੈਂ। ਨਾਲੇ ਕੁੱਟ ਖਾਏਂਗੀ, ਫਿਰ ਨਾਲੇ ਚੀਕਾਂ ਮਾਰੇਂਗੀ, ਨਾਲੇ ਲੱਤਾਂ ਤੜਵਾਏਂਗੀ, ਨਾਲੇ ਘਰ ਦਾ ਕੰਮ ਕਰੇਂਗੀ, ਨਾਲੇ ਉਹਨਾਂ ਦੇ ਜਾ ਕੇ ਕੰਮ ਕਰੇਂਗੀ, ਨਾਲੇ ਰੋਟੀ ਕਮਾਏਂਗੀ, ਫਿਰ ਨਾਲੇ ਪਕਾਏਂਗੀ ਤੇ ਨਾਲੇ ਆਹ ਪਤੰਦਰ ਨੂੰ ਖਵਾਏਂਗੀ।
ਆਹ ਨਾ ਤੇਰਾ ਵਹਿਮ ਹੀ ਆ ਵੀ ਮੈਂ ਰੋਟੀ ਕਮਾਉਂਗੀ ਫਿਰ ਥਾਲੀ 'ਚ ਪਰੋਸ ਕੇ ਤੇਰੇ ਲਈ ਲੈ ਕੇ ਆਉਂਗੀ। ਇਹ ਵਹਿਮ ਨਾ ਤੂੰ ਆਪਦਾ ਦੂਰ ਕਰ ਦੇ। ਅੱਜ ਤੇਰੇ ਤੋਂ ਜੋ ਹੁੰਦਾ ਤੂੰ ਉਹੀ ਕਰ ਲੈ, ਕੁੱਟਣਾ ਕੁੱਟ ਲੈ ਮੈਨੂੰ, ਜੀ ਸਦਕੇ ਜਿੰਨਾ ਮਰਜ਼ੀ ਕੁੱਟ ਲੈ, ਫਿਰ ਮੈਂ ਵੀ ਤੈਨੂੰ ਦੱਸੂਗੀ ਵੀ ਜੇਲ੍ਹ ਕਿਹਨੂੰ ਕਹਿੰਦੇ ਨੇ। ਨਾ ਨਾ ਤੈਨੂੰ ਨਾਭੇ ਵਾਲੀ ਜੇਲ੍ਹ 'ਚ ਭੇਜਿਆ ਤਾਂ ਮੈਨੂੰ ਵੀ ਮੇਰੇ ਪਿਓ ਦੀ ਨਾ ਜਾਣੀ। ਨਾ ਮਲੰਗਾ, ਤੂੰ ਬੋਲਦਾ ਕਿਹੜੇ ਤਰੀਕੇ ਨਾਲ ਆ ਮੇਰੇ ਨਾਲ? ਨਾ ਤਾਂ ਤੂੰ ਮੈਨੂੰ ਚੰਗਾ ਘਰ ਦੇ ਸਕਿਆ, ਨਾ ਤੂੰ ਮੈਨੂੰ ਕੋਈ ਖੁਸ਼ੀ ਦੇ ਸਕਦਾ, ਸਿਰਫ ਨਸ਼ੇ ਕਰ ਸਕਦਾ ਤੂੰ, ਸਿਰਫ ਨਸ਼ੇ ਆਪਦੇ। ਰੋਟੀ ਤਾਂ ਤੂੰ ਮੈਨੂੰ ਕਮਾ ਕੇ ਦੇ ਨਹੀਂ ਸਕਦਾ, ਇੱਕ ਆ ਬੀੜੀਆਂ ਸਿਗਰਟਾਂ ਦੇ ਪੈਸੇ ਤਾਂ ਤੇਰੇ ਤੋਂ ਆਪਦੇ ਪੂਰੇ ਨਹੀਂ ਆਉਂਦੇ, ਮੇਰੇ ਕੀ ਚਾਅ ਲਾਡ ਪੂਰੇ ਕਰ ਦੇਂਗਾ ਤੂੰ? ਇਹ ਲੋਕ ਹੀ ਆ ਜਿਹੜੇ ਆਪਦੇ ਘਰ ਵਾਲੀਆਂ ਦੇ ਚਾਅ ਪੂਰੇ ਕਰਦੇ ਨੇ, ਤੇ ਤੂੰ ਤੂੰ ਬੇਸ਼ਰਮ ਆ, ਮੈਨੂੰ ਵੀ ਮਾਰਨ ਨੂੰ ਫਿਰਦਾ।
ਉਹ ਮਨਪ੍ਰੀਤ, ਬੱਸ ਕਰ, ਇਦੋਂ ਬਾਅਦ ਮੈਂ ਆਊਟ ਆਫ ਕੰਟਰੋਲ ਹੋਵਾਂ ਫੇਰ ਨਾ ਮੈਨੂੰ ਕਹੀਂ।
ਓ ਅੱਛਾ, ਮੈਂ ਵੀ ਤਾਂ ਇਹੀ ਦੇਖਣਾ ਵੀ ਤੂੰ ਆਪਦੇ ਆਪ ਤੋਂ ਕਿੰਨਾ ਕੁ ਆਊਟ ਆਫ ਕੰਟਰੋਲ ਹੋ ਸਕਦਾ। ਤੂੰ ਜਿਹੜਾ ਕੁਝ ਵੀ ਕਰਨਾ ਹੈ ਨਾ ਅੱਜ ਕਰ ਲੈ। ਮੇਰੀ ਇੱਕ ਗੱਲ ਸੁਣ ਲੈ, ਨਾ ਤਾਂ ਮੈਂ ਕਮਾਵਾਂ ਤੇ ਨਾ ਤੈਨੂੰ ਬਣਾ ਕੇ ਕੁਝ ਦੇਵਾਂ। ਚਮਚਾਗਿਰੀ ਕਰਦੀ ਆ ਤੇਰੀ ਮੇਰੀ ਜੁੱਤੀ।
ਮਾਰ ਗਿਆ ਥੱਪੜ, ਦਿਖਾ ਗਿਆ ਆਪਦੀ ਔਕਾਤ। ਜਿਹੜਾ ਤੂੰ ਮੈਨੂੰ ਝੂਠੇ ਪਿਆਰਾਂ 'ਚ ਫਸਾਇਆ, ਝੂਠੇ ਲਾਰੇ ਲਾਏ, ਝੂਠੇ ਵਾਅਦੇ ਕੀਤੇ ਮੇਰੇ ਨਾਲ, ਉਹ ਤਾਂ ਮੈਂ ਉਦੋਂ ਬੇਵਕੂਫ ਸੀ ਜਿਹੜੀ ਤੇਰੀਆਂ ਗੱਲਾਂ 'ਚ ਆ ਕੇ ਫਸ ਗਈ। ਪਰ ਹੁਣ ਦੇਖੀ ਵੀ ਮੈਂ ਇਹਨਾਂ ਝੂਠੇ ਵਾਅਦਿਆਂ 'ਚੋਂ, ਝੂਠੇ ਪਿਆਰਾਂ 'ਚੋਂ ਤੇ ਝੂਠੇ ਲਾਰਿਆਂ 'ਚੋਂ ਨਿਕਲਦੀ ਕਿਵੇਂ ਆ। ਗੁਰੀ, ਤੈਨੂੰ ਲੱਗਦਾ ਨਾ ਵੀ ਆਹ ਥੱਪੜ ਤੂੰ ਮੇਰੇ ਆਪ ਦੀ ਆਪ ਮਾਰਿਆ, ਪਰ ਨਹੀਂ, ਇਹ ਤਾਂ ਮੈਂ ਤੇਰੇ ਤੋਂ ਮਰਵਾਇਆ ਹੈ। ਤੇ ਸਿਰਫ ਤੈਨੂੰ ਵਹਿਮ ਆ ਵੀ ਤੂੰ ਮੈਨੂੰ ਕੁੱਟ ਗਿਆ। ਇਹ ਥੱਪੜ ਤਾਂ ਨਾ ਮੈਂ ਜਾਣ ਬੁੱਝ ਕੇ ਮਰਵਾਇਆ ਆਪਦੇ, ਤਾਂ ਕਿ ਤੈਨੂੰ ਕਿਵੇਂ ਨਾ ਕਿਵੇਂ ਜੇਲ੍ਹ ਦਿਖਾ ਸਕਾਂ, ਝੂਠੇ ਆਰੋਪ ਲਾ ਕੇ ਤੈਨੂੰ ਜੇਲ੍ਹ 'ਚ ਭੇਜਾਂ। ਉੱਥੇ ਜਾ ਕੇ ਪਤਾ ਲੱਗੂ ਮਿੱਤਰਾ ਤੈਨੂੰ ਵੀ ਹੁੱਕਾ ਕਿਵੇਂ ਲਾਈਦਾ। ਨਾਲੇ ਜਦੋਂ ਪੰਜਾਬ ਪੁਲਿਸ ਦਾ ਡੰਡਾ ਫਿਰਿਆ ਨਾ ਤੇਰੇ ਤੇ, ਸਾਰੀ ਅਕਲ ਟਿਕਾਣੇ ਆ ਜਾਣੀ ਆ ਵੀ ਔਰਤਾਂ ਦੀ ਇੱਜ਼ਤ ਕਰੀਦੀ ਕਿਵੇਂ ਆ। ਪਹਿਲਾਂ ਤਾਂ ਨਾ ਮੈਂ ਕਦੇ ਲੂਣ ਲਿਆ, ਕਦੇ ਮਿਰਚ ਲਿਆ, ਕਦੇ ਹਲਦੀ ਲਿਆ, ਮਸਾਲਾ ਲਿਆ, ਧਨੀਆ ਲਿਆ, ਆਹੀ ਕੁਛ ਲਿਆਉਂਦੀ ਰਹਿ ਜਾਂਦੀ ਸੀ। ਅੱਜ ਮੈਂ ਪੂਰਾ ਨੌ ਸੌ ਰੁਪਇਆ ਆਪਦੇ ਮੇਕਅਪ ਤੇ ਲਾਇਆ। ਹੁਣ ਫਿਰ ਮੈਂ ਨਿਖਰ ਕੇ ਚਮਕੋ ਬਣ ਕੇ ਉਹਨਾਂ ਦੇ ਘਰੇ ਵੀ ਤਾਂ ਜਾਊਂਗੀ ਸਰਦਾਰਾਂ ਦੇ, ਫਿਰ ਆਸਟ੍ਰੇਲੀਆ ਵਾਲੇ ਮੁੰਡੇ ਨੂੰ ਇੰਪ੍ਰੈਸ ਵੀ ਕਰੂੰਗੀ। ਜੇ ਸੋਹਣੀ ਬਣ ਕੇ ਜਾਊਂਗੀ ਤਾਂ ਹੀ ਉਹ ਇੰਪ੍ਰੈਸ ਹੋਊਗਾ। ਨਾਲੇ ਆਹ ਨੌ ਸੌ ਰੁਪਏ ਨਾਲ ਨਾ ਮੈਂ ਗੁਰੀ ਦਾ ਢਿੱਡ ਵੀ ਭਰ ਸਕਦੀ ਸੀ, ਪਰ ਨਾ, ਇਹਦਾ ਢਿੱਡ ਭਰਨ ਦਾ ਕੀ ਫਾਇਦਾ, ਮੈਂ ਤਾਂ ਸਰਦਾਰਾਂ ਦੇ ਘਰੋਂ ਰੋਟੀ ਖਾ ਲੂੰਗੀ। ਨਾਲੇ ਮੈਂ ਸੋਹਣੀ ਜਿਹੀ ਬਣ ਕੇ ਜਾਊਂਗੀ। ਹਾਏ, ਜੇ ਕਿਤੇ ਉਹ ਮੇਰੇ ਤੋਂ ਇੰਪ੍ਰੈਸ ਹੋ ਗਿਆ, ਫਿਰ ਉਹ ਮੇਰੇ ਨਾਲ ਗੱਲ ਕਰੂਗਾ, ਫਿਰ ਉਹ ਮੈਨੂੰ ਦਿੱਲੀ ਆਪਦੇ ਨਾਲ ਵੀ ਲੈ ਕੇ ਜਾਊਗਾ ਏਅਰਪੋਰਟ 'ਤੇ। ਦਿੱਲੀ ਏਅਰਪੋਰਟ ਤੋਂ ਅੱਗੇ ਮੈਂ ਆਸਟ੍ਰੇਲੀਆ ਜਾਊਂਗੀ, ਫਿਰ ਸੋਹਣੀਆਂ ਸੋਹਣੀਆਂ ਫੋਟੋਆਂ ਖਿਚਵਾਉਂਗੀ ਉੱਥੇ, ਫਿਰ ਮੇਰੇ ਕੋਲੇ ਵੀ ਆਈਫੋਨ ਪੰਦਰਾਂ ਹੋਊਗਾ। ਆ ਚੱਕ, ਲਿਪਸਟਿਕ ਵੀ ਲੱਗ ਗਈ ਤੇ ਮਿੱਡੀਆਂ ਵੀ ਹੋ ਗਈਆਂ। ਸੂਟ ਤਾਂ ਮੈਂ ਪਹਿਲਾਂ ਹੀ ਨਵਾਂ ਪਾ ਲਿਆ ਸੀ। ਅੱਜ ਤਾਂ ਮੈਂ ਇਹਨਾਂ ਦੇ ਆਸਟ੍ਰੇਲੀਆ ਵਾਲੇ ਮੁੰਡੇ ਨੂੰ ਨਾ ਕੀਲ ਕੇ ਰੱਖ ਦੇਣਾ। ਨਾ ਉਹਨੂੰ ਮੈਂ ਪਟਾਇਆ ਨਾ ਅੱਜ, ਤਾਂ ਮੈਨੂੰ ਵੀ ਮਨਪ੍ਰੀਤ ਕੌਰ ਕਿਹਨੇ ਕਹਿਣਾ। ਆ ਜਿਹੜੀ ਉਹਦੀ ਮਾਂ ਮੇਰੇ ਤੇ ਰੋਅਬ ਮਾਰਦੀ ਹੈ ਨਾ ਸੁਬਾਹ ਸ਼ਾਮ, ਮੇਰੇ ਤੋਂ ਕੰਮ ਕਰਵਾਉਂਦੀ ਆ, ਨਾ ਨਾ ਮੈਂ ਆਪਦੇ ਅੱਗੇ ਪਿੱਛੇ ਪੂਛ-ਪੂਛ ਕਰਨ ਲਾ ਲਈ, ਮੈਨੂੰ ਵੀ ਕੀ ਜਾਣੂਗੀ ਇਹ, ਇਹਦੇ ਘਰ ਦੀ ਨੂੰਹ ਬਣ ਕੇ ਦਿਖਾਊਂ ਇਹਨੂੰ। ਹਾਏ ਮੇਰੇ ਸੁਪਨੇ, ਜਦੋਂ ਮੈਂ ਆਸਟ੍ਰੇਲੀਆ ਵਗ ਗਈ ਉਹਦੇ ਨਾਲ ਫੋਟੋਆਂ ਕਰਾਇਆ ਕਰੂੰਗੀ, ਕਿੰਨੀ ਸੋਹਣੀ ਲੱਗਿਆ ਕਰੂੰਗੀ। ਪਰ ਮੈਂ ਤਾਂ ਸੁਣਿਆ ਵੀ ਕਹਿੰਦੇ ਬਾਹਰਲੀਆਂ ਗੋਰੀਆਂ ਗੁਰੀਆਂ ਕਿ ਸੋਹਣੀਆਂ ਸੁਨੱਖੀਆਂ ਹੀ ਬਹੁਤ ਹੁੰਦੀਆਂ। ਚੱਲ ਉਹ ਗੋਰੀਆਂ ਮੇਰੀ ਕੀ ਰੀਸ ਕਰਨਗੀਆਂ, ਮੈਂ ਤਾਂ ਆਪ ਹੀ ਇੰਨੀ ਸੋਹਣੀ ਆ।
ਆਹ ਦੇਖ ਲਾ ਕਿਵੇਂ ਲਹੂ ਪੀ ਜਾਂਦੇ ਆ, ਮੈਨੂੰ ਸੁਪਨੇ ਵੀ ਨਹੀਂ ਲੈਣ ਦਿੰਦੇ, ਉੱਚੀ ਉੱਚੀ ਭੌਂਕੀ ਜਾਂਦੇ ਆ, ਭੌਂਕੀ ਜਾਂਦੇ ਵੀ ਤੁਸੀਂ ਚੁੱਪ ਕਰ ਜਾਓ। ਹੂੰ ਇੱਥੇ ਤਾਂ ਨਾ ਆਹੀ ਸਿਆਪਾ ਰਹਿੰਦਾ ਬਸ। ਵਧੀਆ ਬਾਹਰ ਜਾਊਂਗੀ, ਐਨ ਸ਼ਾਂਤ ਮਾਹੌਲ 'ਚ ਰਿਹਾ ਕਰੂੰਗੀ, ਨਾ ਕੋਈ ਹੈ ਹੈ ਨਾ ਖੈ ਖੈ। ਤੇ ਰਹੀ ਗੱਲ ਆ ਗੁਰੀ ਜੇ ਦੀ, ਚੱਲ ਮੰਨਦੀ ਆ ਮੈਂ ਵੀ ਗੁਰੀ ਕੋਲੇ ਤਾਂ ਕੁਛ ਹੈ ਨਹੀਂ, ਚੱਲ ਉਹਨੇ ਮੈਨੂੰ ਇਸ ਪਿੰਡ 'ਚ ਤਾਂ ਲਿਆ ਕੇ ਸਿੱਟਿਆ ਨਾ। ਜੇ ਮੈਂ ਇਸ ਪਿੰਡ 'ਚ ਆਈ ਗੁਰੀ ਮਗਰ ਲੱਗ ਕੇ, ਤਾਂ ਹੀ ਮੈਨੂੰ ਇੰਨਾ ਰੱਜਿਆ ਪੁੱਜਿਆ ਘਰ ਮਿਲਿਆ ਤੇ ਤਾਂ ਹੀ ਮੇਰੇ ਕਰਮਾਂ 'ਚ ਆਸਟ੍ਰੇਲੀਆ ਵਾਲਾ ਆਇਆ। ਕਿੰਨਾ ਸੋਹਣਾ ਸੁਨੱਖਾ ਏ, ਬਸ ਰੱਬ ਕਰੇ ਮੇਰੇ ਹੱਥੋਂ ਨਾ ਲੰਘੇ ਇਹ। ਇੱਕ ਵਾਰੀ ਮੇਰੀ ਉਹਦੇ ਨਾਲ ਗੱਲ ਹੋ ਜੇ, ਸਾਰਾ ਕੰਮ ਆਪ ਹੀ ਸੈੱਟ ਆ ਜਾਊਗਾ। ਓਹੋ, ਮੈਂ ਤਾਂ ਗੱਲਾਂ ਹੀ ਲੱਗ ਗਈ ਸੀ, ਸਾਰਾ ਸਮਾਨ ਸਾਂਭ ਮਨਪ੍ਰੀਤ, ਹੁਣ ਤਾਂ ਬਸ ਉਹਨੂੰ ਜਾ ਕੇ ਪਟਾ, ਹੁਣ ਤਾਂ ਤੂੰ ਬਸ ਉਹਦੇ ਤੇ ਡੋਰੇ ਪਾਉਣੇ ਆ। ਇਦੋਂ ਪਹਿਲਾਂ ਸੜਿਆ ਹੋਇਆ ਆਵੇ ਲੜੇ ਮੇਰੇ ਨਾਲ, ਵਗ ਜਾ। ਲੈ ਆਂਟੀ, ਤੈ ਲਾਈ ਜਾਂਦੇ ਹੋ?
ਹੋਰ ਹਾਂ, ਤੂੰ ਬੜੀ ਤਿਆਰ ਹੋ ਕੇ ਆਈ ਆਂ ਜਦੋਂ ਫਿਲਮ ਦੇਖਣ ਜਾਣਾਗਾ।
ਫਿਲਮ ਕਾਹਨੂੰ ਦੇਖਣ ਜਾਣਾ ਹੈ ਆਂਟੀ? ਅਮ, ਉਹ ਤਾਂ ਨਾ ਮੇਰੇ ਘਰ ਵਾਲੇ ਨੇ ਮੈਨੂੰ ਕਿਹਾ ਵੀ ਤੂੰ ਨਾ ਐਵੇਂ ਫਿਕਰਾਂ ਨਾ ਕਰਿਆ ਕਰ ਬਾਲੀਆਂ, ਵੀ ਐਵੇਂ ਟੈਨਸ਼ਨ ਜਿਹੀ ਚ ਫਿਰਦੀ ਰਹਿੰਦੀ ਆ, ਤੂੰ ਤਿਆਰ ਸ਼ਿਆਰ ਹੋ ਕੇ ਸੱਜ ਧੱਜ ਕੇ ਰਿਹਾ ਕਰ। ਤਾਂ ਕਰਕੇ ਮੈਂ ਅੱਜ ਨਵਾਂ ਸੂਟ ਪਾ ਕੇ ਮੇਕਅਪ ਕਰਕੇ ਆਈ ਆ, ਫੇਰ ਵੀ ਸੁਹਾਗਣ ਭਾਗਣਾ।
ਜੇ ਸੁਹਾਗਣ ਭਾਗਣਾ ਆ, ਸੰਦੂਰ ਕਾਹਤੋਂ ਨਹੀਂ ਪਾਇਆ?
ਆਂਟੀ ਜੀ, ਮੈਨੂੰ ਨਾ ਸੰਧੂਰ ਪਾਉਣ ਦਾ ਸ਼ੌਂਕ ਨਹੀਂ ਹੈਗਾ ਬਾਹਲਾ, ਆ ਮੇਕਅਪ ਦਾ ਹੈਗਾ ਜ਼ਰੂਰ ਸ਼ੌਂਕ, ਇਹ ਕਰ ਲੈਨੀ ਆ ਬਸ ਮੈਂ।
ਨਾਲੇ ਸਿੱਧੀ ਹੋ ਕੇ ਨਾ ਕੰਮ ਕਰ ਲਾ। ਮੈਂ ਤੈਨੂੰ ਮੂੰਹ ਦੇਖਣ ਨੂੰ ਨੀ ਬੁਲਾਇਆ ਹੈਗਾ ਵੀ ਤੇਰੇ ਕੰਨੀ ਮੈਂ ਦੇਖੀ ਜਾਵਾਂ। ਦੇਖੀ, ਮੈਂ ਪੰਜ ਮਿੰਟ ਲਾਉਣੀ ਆ ਹਟਾਉਣ ਤੇ, ਨਹੀਂ ਤੇਰੇ ਨਖਰੇ ਬਾਹਲੇ ਉੱਚੇ ਹੋ ਗਏ।
ਲੈ ਆਂਟੀ ਜੀ, ਮੇਰੇ ਨਖਰੇ ਕੀ ਉੱਚੇ ਹੋਣੇ ਆ, ਮੈਂ ਤਾਂ ਆਪਦਾ ਕੰਮ ਹੀ ਕਰਨ ਆਈ ਆ। ਨਾਲੇ ਮੈਂ ਤਾਂ ਆਈ ਵੀ ਟਾਈਮ ਤੇ ਆ, ਵੀ ਚੱਲ ਛੇਤੀ ਛੇਤੀ ਜਾ ਕੇ ਪਹਿਲਾਂ ਆਂਟੀ ਕਾ ਕੰਮ ਨਿਬੇੜ ਕੇ ਆਵਾਂ।
ਗੱਲ ਸੁਣ ਲੈ ਕੁੜੀਏ, ਸੈਂਪਲ ਜੀ ਬਣ ਕੇ ਆਇਆ ਕਰ, ਨਹੀਂ ਲੋੜ ਨਹੀਂ ਹੈਗੀ ਮੈਂ ਤਾਂ ਆਉਣ ਦੀ। ਇਹ ਮੇਰੇ ਪੁੱਤਾਂ ਦਾ ਘਰ ਹੈ, ਹਾਂ ਪੈਸਨ ਫੂਸਨ ਜੇ ਨਾ ਕਰਕੇ ਆਇਆ ਕਰ, ਨਹੀਂ ਡੰਡੀ ਲੱਗ ਜਾ ਮੇਰੇ ਘਰੋਂ।
ਕੋਈ ਨਹੀਂ ਆਂਟੀ ਜੀ, ਤੁਸੀਂ ਗੁੱਸਾ ਕਿਉਂ ਕਰਦੇ ਹੋ? ਮੈਂ ਜਮਾਂ ਸਿੰਪਲ ਬਣ ਕੇ ਆਇਆ ਕਰੂੰਗੀ, ਮੈਨੂੰ ਕੀ ਲੋੜ ਆ ਭਲਾ ਫੈਸ਼ਨ ਕਰਨ ਦੀ। ਨਾਲੇ ਮੈਂ ਤਾਂ ਬਸ ਆਹ ਨਵਾਂ ਸੂਟ ਹੀ ਪਾਇਆ ਸੀ ਅੱਜ, ਹੋਰ ਤਾਂ ਕੀ ਕੀਤਾ। ਨਾਲੇ ਆਹ ਕੰਮ ਤੋਂ ਕੱਢਣ ਵਾਲੀ ਗੱਲ ਨਾ ਕਰੋ ਆਂਟੀ ਜੀ, ਤੁਹਾਨੂੰ ਪਤਾ ਤਾਂ ਹੈ ਵੀ ਮੈਂ ਤਾਂ ਪਹਿਲਾਂ ਹੀ ਕਿਹੜੇ ਹਾਲਾਤਾਂ 'ਚ ਆ। ਗਰੀਬੀ ਨਾਲ ਤਾਂ ਅਸੀਂ ਊਂ ਮਰੀ ਜਾਂਦੇ ਆ, ਜੇ ਤੁਸੀਂ ਵੀ ਮੈਨੂੰ ਕੰਮ ਤੋਂ ਕੱਢਤਾ ਤਾਂ ਮੈਂ ਕੀ ਕਰੂੰਗੀ? ਮਾੜਾ ਜਿਹਾ ਤਾਂ ਤਰਸ ਖਾਓ ਮੇਰੇ ਤੇ।
ਦੇ ਕੁੜੀਏ, ਸਾਨੂੰ ਕੰਮਾਂ ਵਾਲੇ ਦੀ ਤੋੜਾ ਨਹੀਂ ਹੈਗਾ, ਨਹੀਂ ਐਡੇ ਘਰ ਦੀ ਧੀ ਆ ਮੈਂ, ਇੰਨਾ ਫੈਸ਼ਨ ਤਾਂ ਮੈਂ ਨਹੀਂ ਕਰਦੀ ਜਿਵੇਂ ਤੂੰ ਕਰਕੇ ਆਉਣੀ ਆ। ਨਾਲ ਮੇਰੇ ਮੂੰਹ ਕਨੀ ਕਿਉਂ ਝਾਕੀ ਜਾਂਦੀ ਹੈਗੀ? ਗਦਾ ਗਦ ਝਾੜੂ ਲਾ ਦੇ।
ਆਂਟੀ, ਝਾੜੂ ਤਾਂ ਮੈਂ ਲਾ ਦਿੰਨੀ ਆ, ਮੈਂ ਮਾੜੀ ਜਿਹੀ ਪਹਿਲਾਂ ਚਾਹ ਪੀ ਆਵਾਂ, ਮੈਂ ਨਾ ਸਵੇਰ ਦੀ ਚਾਹ ਨਹੀਂ ਪੀਤੀ।
ਰਸੋਈ 'ਚ ਪਈ ਆ, ਪੀ ਲਾ ਜਾ ਕੇ।
ਕੰਮ ਦੀ ਤਾਂ ਹੁੰਦੀ ਨਹੀਂ, ਪਹਿਲਾਂ ਕਹਿ ਦਿੰਦੇ ਚਾਹ ਪੀਣੀ ਆ, ਚਾਹ ਪੀਣੀ ਹੈਗੀ।
ਤੇ ਦਿਸੇ ਨਹੀਂ ਮੈਨੂੰ, ਉਧਰ ਦੇਖਿਆ ਉਧਰ ਵੀ ਹੈ ਨਹੀਂ, ਕਮਰੇ 'ਚ ਦੇਖਿਆ ਇੱਧਰ ਵੀ ਹੈ ਨਹੀਂ। ਆਂਟੀ ਨੂੰ ਪੁੱਛਦੀ ਆ। ਆਂਟੀ ਜੀ, ਅੱਜ ਘਰੇ ਬੜੀ ਸੁੰਨ ਸਰਾਂ ਜੀ ਐ।
ਕਿਉਂ ਰੇ ਖਾੜਾ ਲਵਾ ਲਾ ਕ ਗਿੱਧੇ ਵਾਲੇ ਬੁਲਾ ਲਾ, ਅੱਗੇ ਕਿਹੜਾ ਗਿੱਧਾ ਪੈਂਦਾ ਸੀ ਵੀ ਸੁੰਨ ਸਰਾਂ ਗਈ ਹੈ।
ਉਹ ਆਂਟੀ ਜੀ, ਮੈਂ ਤਾਂ ਤੁਹਾਨੂੰ ਤਾਂ ਕਿਹਾ ਵੀ ਮਸਾ ਮਸਾ ਤਾਂ ਤੁਹਾਡਾ ਮੁੰਡਾ ਕੈਨੇਡਾ ਤੋਂ ਆਇਆ ਇੰਨੇ ਟਾਈਮ ਬਾਅਦ, ਤੁਸੀਂ ਉਹਦੇ ਕੋਲੇ ਬੈਠਿਆ ਕਰੋ, ਦਸ ਵੀਹ ਮਿੰਟ ਆਪਦਾ ਸਮਾਂ ਉਹਦੇ ਨਾਲ ਬਿਤਾਇਆ ਕਰੋ। ਅਮ, ਨਾਲੇ ਵੈਸੇ ਵੀ ਵਿਚਾਰੇ ਨੇ ਵਗ ਹੀ ਜਾਣਾ, ਨਾਲੇ ਕਿੰਨਾ ਕੁ ਟਾਈਮ ਆ ਉਹ ਇੱਥੇ, ਕਦੋਂ ਕੁ ਜਾਊਗਾ?
ਉਹ ਤਾਂ ਛੇ ਮਹੀਨੇ ਨਹੀਂ ਜਾਂਦਾ ਹੈਗਾ, ਉਹਦੇ ਵਾਸਤੇ ਤਾਂ ਅਸੀਂ ਕੁੜੀ ਦੇਖਦੇ ਹਾਂ, ਜੇ ਕੁੜੀ ਪਸੰਦ ਆ ਗਈ ਤਾਂ ਸਾਗਨ ਕਰ ਦਾਂਗੇ, ਜਦੋਂ ਅਗਲੇ ਸਾਲ ਆਊਗਾ ਉਦੋਂ ਵਿਆਹ ਕਰ ਦਾਂਗੇ ਉਹਦਾ।
ਚਲੋ ਚੰਗੀ ਗੱਲ ਆਂਟੀ ਜੀ, ਬਸ ਕੋਈ ਵਧੀਆ ਕੁੜੀ ਮਿਲ ਜੇ ਫਿਰ ਤਾਂ ਮੈਂ ਜ਼ਿੰਦਗੀ ਭਰ ਤੁਹਾਡੇ ਘਰ 'ਚ ਹੀ ਕੰਮ ਕਰੂੰਗੀ, ਜੇ ਵਧੀਆ ਸਿਆਣੀ ਤੇ ਸਮਝਦਾਰ ਕੁੜੀ ਹੋਈ ਮਿਲਣ ਵਰਤਣ ਵਾਲੀ। ਨਾਲੇ ਆਂਟੀ ਜੀ, ਹੋ ਸਕਦਾ ਤੁਹਾਡੇ ਮੁੰਡੇ ਨੇ ਪਹਿਲਾਂ ਹੀ ਬਾਹਰ ਕੋਈ ਕੁੜੀ ਲੱਭ ਰੱਖੀ ਹੋਵੇ, ਜੇ ਉਹਨੂੰ ਪਸੰਦ ਹੋਈ ਫੇਰ?
ਫਿਰ ਮੈਂ ਕਿਹੜਾ ਕਹਿਣਾ ਮੋੜਦੀ ਮੇਰੇ ਪੁੱਤ ਦਾ। ਨਹੀਂ ਮੇਰੇ ਮੂੰਹ ਕਨੀ ਨਾ ਝਾਕੀ ਜਾ, ਝਾੜੂ ਲਾ ਲਾ ਉਧਰ ਜਾ ਕੇ।
ਲਾਉਣੀ ਆਂਟੀ ਮੈਂ ਝਾੜੂ। ਜੇ ਕਿਤੇ ਸਰਦਾਰਾਂ ਦੇ ਮੁੰਡੇ ਨੂੰ ਮੈਂ ਪਸੰਦ ਆ ਜਾ, ਇਹ ਤਾਂ ਮੈਨੂੰ ਪਤਾ ਹੈ ਵੀ ਸਰਦਾਰਨੀ ਤਾਂ ਮੰਨ ਜੂਗੀ, ਕਿਉਂਕਿ ਇਹ ਤਾਂ ਡਰਦੀ ਬਹੁਤ ਹੈ ਆਪਦੇ ਮੁੰਡੇ ਤੋਂ, ਇਹਦੀਆਂ ਗੱਲਾਂ ਤੋਂ ਹੀ ਪਤਾ ਲੱਗ ਗਿਆ। ਬਸ ਕਿਵੇਂ ਨਾ ਕਿਵੇਂ ਕਰਕੇ ਨਾ ਮੈਨੂੰ ਇਹਨਾਂ ਦੇ ਮੁੰਡੇ ਨੂੰ ਇੰਪ੍ਰੈਸ ਕਰਨਾ ਪੈਣਾ। ਹੂੰ ਬਸ ਇੱਕ ਵਾਰੀ ਉਹਦੇ ਨਾਲ ਰਿਸ਼ਤਾ ਬਣਾ ਲਾਂ, ਫੇਰ ਮੈਂ ਸਾਰੇ ਪਿੰਡ 'ਚ ਇਹਨਾਂ ਨੂੰ ਬਲੈਕਮੇਲ ਕਰੂੰਗੀ ਜੇ ਇਹਨਾਂ ਨੇ ਮੈਨੂੰ ਨਾ ਵਿਆਹਿਆ। ਨਾਲੇ ਮੈਂ ਇਹਨਾਂ ਨੂੰ ਕਹੂੰਗੀ ਵੀ ਕਿੱਧਰ ਤੁਸੀਂ ਆਪਦੇ ਨੂੰਹ ਭਾਲਦੇ ਫਿਰਦੇ ਹੋ, ਤੁਹਾਡੇ ਨੂੰਹ ਤਾਂ ਤੁਹਾਡੇ ਘਰ 'ਚ ਹੀ ਝਾੜੂ ਲਾਉਂਦੀ ਫਿਰਦੀ ਆ। ਵੈਸੇ ਸਰਦਾਰਨੀ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਇਹਦਾ ਮੁੰਡਾ ਗਿਆ ਕਿੱਥੇ ਆ। ਚੱਲ ਕੋਈ ਨਾ, ਮੈਂ ਵੀ ਟਾਲ ਮਟੋਲ ਕਰਕੇ ਨਾ ਸ਼ਾਮ ਤੱਕ ਇੱਥੇ ਹੀ ਕੰਮ ਕਰਦੀ ਫਿਰੀ ਜਾਊਂਗੀ, ਉਦੋਂ ਤੱਕ ਤਾਂ ਉਹ ਘਰੇ ਆਊਗਾ ਹੀ ਨਾ। ਨਾਲੇ ਇਸੇ ਬਹਾਨੇ ਉਹਦੇ ਤੋਂ ਉਹਦਾ ਨੰਬਰ ਲੈ ਲੂੰਗੀ। ਆਈਂ ਤਾਂ ਮੁੰਡੇ ਮਰਦੇ ਹੁੰਦੇ ਆ ਕੁੜੀਆਂ ਤੇ।
ਕਿਉਂ ਰੋਣੀ ਆ ਭੈਣੇ? ਇਹਦੇ ਵਿੱਚ ਤੇਰਾ ਕੀ ਕਸੂਰ ਸੀ? ਉਹ ਬੰਦਾ ਤੇਰੇ ਲਾਇਕ ਹੀ ਨਹੀਂ ਸੀ। ਸੋਨੇ ਦੀ ਕਦਰ ਹਮੇਸ਼ਾ ਸੁਨਿਆਰ ਨੂੰ ਹੁੰਦੀ ਹੈ, ਲੁਹਾਰ ਨੂੰ ਨਹੀਂ।
ਪਰ ਵੀਰੇ, ਤੁਸੀਂ ਇੱਕ ਵਾਰ ਉਹਦੇ ਬਾਰੇ ਪਤਾ ਤਾਂ ਕਰ ਸਕਦੇ ਸੀ ਕਿ ਉਹ ਮੁੰਡਾ ਕਿਹੋ ਜਿਹਾ। ਮੇਰਾ ਤਾਂ ਪਹਿਲਾ ਵਿਆਹ ਹੀ ਅਸਫਲ ਰਿਹਾ ਤੇ ਹੁਣ ਦੂਜੇ ਤੇ ਵੀ ਦਾਗ ਲੱਗ ਗਿਆ। ਸਾਰੇ ਲੋਕ ਤਾਂ ਇਹੀ ਕਹਿਣਗੇ ਕਿ ਇਹਨਾਂ ਦੀ ਕੁੜੀ 'ਚ ਹੀ ਕੋਈ ਕਸੂਰ ਹੋਊਗਾ।
ਆਪਾਂ ਲੋਕਾਂ ਦੀ ਪਰਵਾਹ ਨਹੀਂ ਕਰਨੀ, ਤੇਰਾ ਕੋਈ ਕਸੂਰ ਨਹੀਂ ਹੈਗਾ। ਮੈਨੂੰ ਪਤਾ ਹੈ ਤੂੰ ਚੰਗੀ ਹੈ, ਸਿਆਣੀ ਹੈ, ਸਮਝਦਾਰ ਆ, ਪਰ ਤੇਰੀ ਕਿਸਮਤ ਹੀ ਮਾੜੀ ਹੈ। ਕਈ ਚੀਜ਼ਾਂ ਆਪਣੀ ਮਰਜ਼ੀ ਨਾਲ ਨਹੀਂ ਹੁੰਦੀਆਂ, ਰੱਬ ਦੀ ਵੀ ਮਰਜ਼ੀ ਹੁੰਦੀ ਹੈ। ਹੁਣ ਤੇਰਾ ਆਪਾਂ ਵਿਆਹ ਹੀ ਨਹੀਂ ਕਰਦੇ, ਤੂੰ ਘਰ ਹੀ ਰਹਿ। ਤੈਂ ਜ਼ਰੂਰੀ ਕਿਸੇ ਦੀ ਚੌਂਕੀਦਾਰੀ ਕਰਨੀ ਹੈ? ਤੂੰ ਆਪਦਾ ਰੱਜ ਕੇ ਖਾ, ਘਰ ਦਾ ਕੰਮ ਕਰ, ਜੇ ਤੇਰਾ ਪੜ੍ਹਨ ਨੂੰ ਜੀ ਕਰਦਾ ਪੜ੍ਹ ਲੈ।
ਪਰ ਵੀਰੇ, ਮੇਰੀ ਪੜ੍ਹਨ ਵਾਲੀ ਉਮਰ ਕਿੱਥੇ ਆ ਹੁਣ?
ਪੜ੍ਹਨ ਦੀ ਵੀ ਕੋਈ ਉਮਰ ਹੁੰਦੀ ਹੈ? ਬੰਦਾ ਸਾਰੀ ਉਮਰ ਸਹਿਦਾ, ਸਾਰੀ ਉਮਰ ਦੀ ਰੋਜੀ ਰੋਟੀ ਹੁੰਦੀ ਹੈ। ਜੇ ਬੰਦਾ ਇੱਕ ਵਾਰ ਪੜ੍ਹ ਕੇ ਨੌਕਰੀ ਲੱਗ ਜਾਵੇ, ਜ਼ਰੂਰੀ ਨਹੀਂ ਕਿ ਬੰਦਾ ਹੀ ਕਮਾ ਕੇ ਔਰਤ ਨੂੰ ਖਵਾ ਸਕਦਾ। ਅੱਜ ਕੱਲ੍ਹ ਕੁੜੀਆਂ ਕਿਸੇ ਤੋਂ ਘੱਟ ਨਹੀਂ ਹੈਗੀਆਂ। ਹੁਣ ਤਾਂ ਭੁੱਲ ਜਾ ਭੈਣੇ ਕਿ ਤੇਰੀ ਜ਼ਿੰਦਗੀ ਵਿੱਚ ਕੋਈ ਪਾਲੀ ਨਾਂ ਦਾ ਵੀ ਬੰਦਾ ਸੀ।
ਕਿਵੇਂ ਭੁੱਲ ਜਾਂ ਵੀਰੇ? ਮੈਂ ਤਾਂ ਉਹਨੂੰ ਅੱਜ ਵੀ ਪਿਆਰ ਕਰਦੀ ਹਾਂ ਅਤੇ ਮੇਰੇ ਦਿਲ 'ਚ ਉਹਦੇ ਲਈ ਅੱਜ ਵੀ ਉਨੀ ਇੱਜ਼ਤ ਹੈ ਜਿੰਨੀ ਪਹਿਲਾਂ ਸੀ। ਉਹ ਗੱਲ ਅਲੱਗ ਹੈ ਕਿ ਉਹ ਮੈਨੂੰ ਪਸੰਦ ਨਹੀਂ ਕਰਦਾ, ਪਰ ਮੈਂ ਤਾਂ ਹਮੇਸ਼ਾ ਉਹਦੇ ਬਾਰੇ ਹੀ ਸੋਚਿਆ ਅਤੇ ਸੋਚਦੀ ਰਹੂੰਗੀ। ਹਾਂ, ਮੈਂ ਪੜ੍ਹੂੰਗੀ ਲਿਖੂੰਗੀ ਜ਼ਰੂਰ, ਪਰ ਮੈਂ ਆਪਣੀ ਜ਼ਿੰਦਗੀ 'ਚ ਉਹ ਤੋਂ ਇਲਾਵਾ ਹੋਰ ਕਿਸੇ ਨੂੰ ਨਹੀਂ ਲਿਆਉਂਦੀ। ਅਤੇ ਮੈਂ ਉਹਦੀ ਖੁਸ਼ੀ ਲਈ ਹੀ ਘਰ ਛੱਡ ਕੇ ਆਈ ਹਾਂ, ਕਿਉਂਕਿ ਉਹਨੂੰ ਮੇਰਾ ਉੱਥੇ ਰਹਿਣਾ ਪਸੰਦ ਨਹੀਂ। ਪਰ ਉਹ ਮੇਰੇ ਦਿਲ 'ਚ ਕੱਲ੍ਹ ਵੀ ਧੜਕਦਾ ਸੀ ਅਤੇ ਅੱਗੇ ਵੀ ਧੜਕਦਾ ਰਹੂਗਾ।
ਹਾਂਜੀ, ਦੱਸੋ।
ਦੱਸਣਾ ਕੀ ਆ, ਮੈਂ ਤਾਂ ਤੈਨੂੰ ਇਹ ਕਹਿਣਾ ਸੀ ਵੀ ਮੈਂ ਨਾ ਤੈਨੂੰ ਬਹੁਤ ਪਸੰਦ ਕਰਦੀ ਆ ਤੇ ਗੁਰੀ ਨਾਲੋਂ ਤਾਂ ਮੈਨੂੰ ਬਾਹਲੀ ਜ਼ਿਆਦਾ ਨਫ਼ਰਤ ਹੋ ਗਈ ਆ। ਮੈਂ ਤਾਂ ਤੇਰੇ ਨਾਲ ਫੋਨ ਤੇ ਗੱਲ ਕਰਨ ਨੂੰ ਵੀ ਤਿਆਰ ਸੀ, ਪਰ ਤੈਨੂੰ ਮੇਰੇ ਤੇ ਯਕੀਨ ਹੀ ਨਹੀਂ ਸੀ, ਤਾਂ ਕਰਕੇ ਮੈਂ ਤੈਨੂੰ ਇੱਥੇ ਮਿਲਣ ਬੁਲਾਇਆ।
ਉਹ ਯਾਰ ਸੱਚੀ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਹੈ, ਮੈਂ ਤੈਨੂੰ ਪਿਆਰ ਵੀ ਬਹੁਤ ਕਰਦਾ। ਤੂੰ ਮੇਰੀ ਭਰਜਾਈ ਨਹੀਂ, ਤੂੰ ਮੇਰੀ ਜਾਨ ਹੈ।
ਅੱਛਾ, ਤੇ ਫਿਰ ਆਪਦੀ ਜਾਨ ਦੀ ਖਾਤਰ ਕੀ ਕਰ ਸਕਦਾ? ਮੇਰੀ ਖਾਤਰ ਕਿਸੇ ਦੀ ਜਾਨ ਲੈ ਸਕਦਾ?
ਅੱਛਾ, ਹੁਣ ਆਈ ਆ ਸਾਰੀ ਗੱਲ ਸਮਝ 'ਚ। ਤੁਸੀਂ ਐਂ ਕਹਿੰਦੇ ਹੋ ਮੈਂ ਗੁਰੀ ਨੂੰ ਮਾਰ ਦੇਵਾਂ, ਆਪਣਾ ਵਿਆਹ ਹੋ ਜੇ।
ਹਾਂ, ਮੈਂ ਇਹੀ ਚਾਹੁੰਦੀ ਆ ਵੀ ਤੂੰ ਗੁਰੀ ਨੂੰ ਮਾਰ ਦੇਵੇਂ ਤੇ ਫਿਰ ਆਪਾਂ ਦੋਨੇ ਆਪਸ ਵਿੱਚ ਵਿਆਹ ਕਰਵਾ ਲਈਏ। ਜੇ ਤੂੰ ਚਾਹੁੰਦਾ ਹੈ ਵੀ ਮੈਂ ਸਦਾ ਲਈ ਤੇਰੀ ਹੋ ਜਾ, ਤਾਂ ਫਿਰ ਤੈਨੂੰ ਮੇਰੇ ਲਈ ਇੱਕ ਕਤਲ ਤਾਂ ਕਰਨਾ ਹੀ ਪੈਣਾ।
ਉਹ ਤੁਸੀਂ ਆ ਕੀ ਕਹੀ ਜਾਂਦੇ ਹੋ? ਮੈਂ ਤਾਂ ਤੁਹਾਨੂੰ ਪਸੰਦ ਕਰਦਾ, ਮੈਂ ਤੁਹਾਡੇ ਨਾਲ ਵਿਆਹ ਨਹੀਂ ਕਰਾਉਣਾ।
ਵਿਆਹ ਤਾਂ ਫਿਰ ਮੈਂ ਵੀ ਨਹੀਂ ਕਰਵਾਉਣਾ ਤੇਰੇ ਨਾਲ, ਪਰ ਫਿਰ ਵੀ ਜੇ ਤੂੰ ਚਾਹੁੰਦਾ ਹੈ ਨਾ ਵੀ ਮੈਂ ਉਮਰ ਭਰ ਤੇਰੀ ਸਹੇਲੀ ਬਣ ਕੇ ਰਹਾਂ, ਤਾਂ ਤੈਨੂੰ ਗੁਰੀ ਨੂੰ ਤਾਂ ਖਤਮ ਕਰਨਾ ਹੀ ਪੈਣਾ।
ਦੱਸੋ ਫਿਰ ਕਿਵੇਂ ਮਾਰਨਾ?
ਤੂੰ ਮੈਨੂੰ ਸਲਫਾਜ਼ ਲਿਆ ਕੇ ਦੇਵੇਂਗਾ?
ਹਾਂ, ਤੁਹਾਨੂੰ ਸਲਫਾਸ ਲਿਆ ਕੇ ਦੇ ਦੂੰਗਾ।
ਨਾਲੇ ਇਹ ਕੰਮ 'ਚ ਨਾ ਮੈਨੂੰ ਬਾਹਲੀ ਦੇਰ ਨਹੀਂ ਚਾਹੀਦੀ, ਬਸ ਇੱਕ ਦੋ ਦਿਨ ਦੇ ਵਿੱਚ ਵਿੱਚ ਕੰਮ ਹੋਣਾ ਚਾਹੀਦਾ।
ਹਾਂਜੀ, ਕੀ ਹਾਲ ਚਾਲ ਨੇ? ਤੇ ਪਾਰਟ ਸੱਤਵਾਂ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇ ਵਧੀਆ ਲੱਗਿਆ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਨੈਕਸਟ ਥਰਸਡੇ ਮਿਲਦੇ ਆਪਾਂ ਅੱਠਵੇਂ ਪਾਰਟ ਦੇ ਨਾਲ, ਤੇ ਤਦ ਤੱਕ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਠਵੇਂ ਤੋਂ ਬਾਅਦ ਆਪਾਂ ਇੱਕ ਨਿਊ ਕਨਸੈਪਟ ਲੈ ਕੇ ਆਵਾਂਗੇ, ਤੇ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੂਗਾ। ਤੇ ਬਾਕੀ ਖਿਆਲ ਰੱਖਿਓ, ਸਪੋਰਟ ਕਰਦੇ ਰਹੋ। Thank you so much.